ਨੂੰ ਸਮਝਦਾ ਮੈਂ ਤਾਂ ਅੱਜ ਵੀ ਹੁਣ ਮੇਰੇ ਕੋਲੇ ਜੇ ਕਿਸੇ ਦਾ ਬਈ ਪਸ਼ੂ ਖਰਾਬ ਹੋਵੇ ਹਨਾ, ਤੇ ਮੇਰੇ ਕੋਲੋਂ ਵਾਧੂ ਲੋਕ ਪਾਣੀ ਕਰਾ ਕੇ ਜਾਂਦੇ ਆ, ਧਾਗਾ ਕਰਾ ਕੇ ਜਾਂਦੇ ਆ, ਅਗਲੇ ਦਾ ਪਸ਼ੂ ਦੁੱਧ ਦੇਣ ਲੱਗ ਪੈਂਦਾ।
ਹੂੰ। ਹੁਣ ਧਾਗਿਆਂ ਨਾਲ ਆਰਾਮ ਆਉਂਦਾ, ਫਿਰ ਦਵਾਈਆਂ ਦੀ ਕੀ ਲੋੜ ਹੈ?
ਬਈ ਮੈਂ ਆਏ ਨਹੀਂ ਕਿਸੇ ਨੂੰ ਆਂਹਦਾ ਵੀ ਦਵਾਈ ਨਾ ਲਓ ਹਨਾ, ਦਵਾਈ ਲੈਣੀ ਆ ਆਪਦੀ ਜੀ ਸਦਕੇ ਲਓ, ਪਰ ਜਿਹੜਾ ਆਪਾਂ ਧਾਗਾ ਕਰਤਾ ਅਗਲੇ ਨੂੰ ਬਈ ਪੀਲਗੇ ਦਾ ਬਈ 100 ਚੋਂ ਨਾ ਵਾਲਾ 50% ਆਰਾਮ ਆਉਂਦਾ ਹੀ ਆਉਂਦਾ।
ਹੂੰ।
ਇਹਦੇ ਕੋਈ ਖਾਰਸ਼ ਆ ਜਾਂ ਕਿਸੇ ਭੈਣਾਂ ਦੇ ਨਾ ਕੰਘਾਂ ਦੇ ਗੰਭੀਰ ਹੋ ਜਾਂਦਾ ਤੇ ਕੰਘਾਂ ਦੇ ਬਈ ਉਹ ਜਨੇਊ ਨਿਕਲ ਆਉਂਦਾ, ਧਾਗਾ ਦੇ ਦਿੰਦਾ ਮੈਂ ਕਰਕੇ ਬਸ, ਠੀਕ ਆ, ਧਾਗਾ ਬੰਨ੍ਹ ਲੈ ਬਈ ਆਰਾਮ ਆ ਜਾਂਦਾ।
ਹੂੰ। ਹੂੰ। ਹੂੰ।
ਤਾਂ ਵੀ ਉਹਨਾਂ ਦੀਆਂ ਹੁੰਦੀਆਂ ਜਿੰਨਾਂ 'ਚ ਕੋਈ ਗੱਲਬਾਤ ਹੁੰਦੀ, ਜੇ ਕੋਈ ਆਪਣੇ 'ਚ ਗੱਲ ਆ ਲੋਕ ਆਪਾਂ ਨੂੰ ਸੁਣਦੇ ਆ ਤਾਂ ਤਾਂਹੀਓ ਆਪਣੇ ਤੇ ਲੋਕ ਮੱਚਦੇ ਆ।
ਹੂੰ। ਜੀ।
ਦੁਸ਼ਮਣ ਵੀ ਉਹ ਬੰਦਿਆਂ ਦੇ ਹੁੰਦੇ ਆ ਜਿਹੜੇ ਕੋਈ ਮਾੜੀ ਮੋਟੀ ਗੱਲਬਾਤ ਹੋਵੇ। ਅਸੀਂ ਵੀ ਸਹੁੰ ਪਾਈ ਆ, ਅਸੀਂ ਪਾਣੀ ਨਹੀਂ ਬੰਨਣਾ ਨਾ, ਚਾਹੇ ਸਾਡੀ ਕਣਕ ਡੁੱਬੀ ਜਾਂਦੀ ਹੈ ਚਾਹੇ ਝੋਨਾ ਡੁੱਬੀ ਜਾਂਦਾ।
ਹੂੰ। ਅੱਛਾ। ਹੂੰ। ਹੂੰ।
ਅਸੀਂ ਬਈ ਮੀਂਹ ਪੈਂਦੇ 'ਚ ਕਦੇ ਟੱਕ ਨਹੀਂ ਲਾਇਆ, ਨਹੀਂ ਕਈ ਐਵੇਂ ਵੱਟਾਂ ਤੇ ਡਿੱਗਦੇ ਫਿਰਦੇ ਆ। ਉਹ ਵੇਖ ਉੱਥੇ ਭਮੀਰੀ ਪਈ ਜਾਂਦੀ ਹੈ ਨਾ, ਇਹ 4 ਇੰਚੀ ਪਾਣੀ ਧਰਤੀ ਦੇ ਵਿੱਚ ਜਾਈ ਜਾਂਦਾ।
ਮਾੜਾ ਜਿਹਾ। ਹਾਂ, ਪੈਂਦੀ ਆ ਭਮੀਰੀ। ਇਹ ਕਿਵੇਂ ਸੰਭਵ ਆ ਯਾਰ? ਧਰਤੀ ਚੋਂ ਆਉਂਦਾ ਤਾਂ ਵੇਖਿਆ, ਧਰਤੀ 'ਚ ਜਾਊਗਾ ਕਿਵੇਂ?
ਇਹ ਜਦੋਂ ਬਈ ਜਿਹਦਾ ਝੋਨਾ ਡੁੱਬਿਆ ਕੰਮ ਹੀ ਸੌਖਾ।
ਹੂੰ।
ਮੱਛੀ ਮੋਟਰ ਤਾਂ ਹਰੇਕ ਦੇ ਵਾਹਨ ਚ ਆ, ਠੀਕ ਆ।
ਹੂੰ।
ਚੁੱਪ ਕਰਕੇ ਬਈ ਕੁਛ ਨਾ ਕਰੋ, ਮਾੜੀ ਜੀ ਚਲਾ ਕੇ ਮੋਟਰ ਸੁੰਡ ਸਿੱਟ ਦਿਓ ਵਾਹਨ ਚ, 2 ਦਿਨਾਂ ਚ ਕੁਛ ਦੀ ਕੁਛ ਕਰ ਦੂਗੀ ਕਿੱਲੇ ਲਾਉਣ ਵਾਲਾ, ਠੀਕ ਆ।
ਅੱਛਾ। ਠੀਕ ਹੈ।
ਜਦੋਂ ਇਹ ਪਰਸੋਂ ਚੌਥੇ ਨੂੰ ਵਾਹਣ ਪਾਣੀ ਪੀ ਗਿਆ, ਫੇਰ ਚਲਾਈ ਵਿੱਚੋਂ ਅੰਮ੍ਰਿਤ ਹੀ ਫੇਰ ਆਊਗਾ।
ਹੂੰ। ਅੱਛਾ, ਉਹ ਰੇਹਾਂ ਸਪਰੇਹਾਂ ਵਾਲਾ ਪਾਣੀ ਆਊਗਾ।
ਹਾਂ, ਕਿਉਂਕਿ ਜਿਹੜਾ ਕੱਸੀ ਦਾ ਪਾਣੀ ਨਾ, ਇਹ ਵੀ ਇੱਕ ਹਿਸਾਬ ਦਾ ਜਿਵੇਂ ਆ ਦਿੰਦੇ ਆ ਅੰਮ੍ਰਿਤ ਹੀ ਆ ਦਿੰਦੇ ਅੱਗੇ।
ਇਸ ਵਕਤ ਮੈਂ bhalaiana ਪਿੰਡ ਦੇ ਵਿੱਚ ਮੌਜੂਦ ਹੈ, gopi bhalaiana ਦੇ ਨਾਲ ਗੱਲਬਾਤ ਕਰਨ ਆਏ ਆ। ਪਰ ਇੱਧਰਲੇ ਪਾਸੇ gopi ਮੈਂ ਦੇਖ ਰਿਹਾ, gopi ਕੁਝ ਵੱਖਰਾ ਹੀ ਕਰ ਰਿਹਾ। ਇਹ ਕਰ ਕੀ ਰਿਹਾ, ਉਹ ਵੀ ਇਹਦੇ ਨਾਲ ਗੱਲਬਾਤ ਕਰਾਂਗੇ। ਭਾਈ ਕਿਵੇਂ ਹੋ? ਆਪ ਮਾਈਕ ਲਾ ਲਈਏ ਨਾ।
ਲਾ ਲਾ ਲਾ,
ਲਿਬੜੇ ਕਾਫੀ ਪਏ ਹੋ ਬੰਦੇ।
ਇਹ ਆ ਧਰਤੀ ਰੀਚਾਰਜ ਕਰੀ ਜਾਂਦੇ।
ਧਰਤੀ ਰੀਚਾਰਜ, ਇਹ ਮੈਂ ਪਹਿਲੀ ਵਾਰੀ ਦੇਖਿਆ।
ਹਾਂ,
ਫੋਨ ਰੀਚਾਰਜ ਸੁਣਿਆ, ਵਾਈਫਾਈ ਰੀਚਾਰਜ ਸੁਣਿਆ।
ਇਹ ਰੀਚਾਰਜ ਆਏ ਆ ਬਈ। ਆਵੇ ਮੈਂ ਤੈਨੂੰ ਗੱਲ ਦੱਸਦਾ, ਇਹ ਨਾ ਆਪਣਾ ਜਿਹੜਾ ਵਾਹਣ ਆ, ਇਹ ਵਾਹਣ ਆ 6 ਕਿੱਲੇ, ਇਹ ਨਾ ਵਾਹਣ 'ਚ ਪਾਣੀ ਆਉਂਦਾ 22-23 ਕਿੱਲਿਆਂ ਦਾ।
ਅੱਛਾ। ਹੂੰ। ਅੱਛਾ। ਅੱਛਾ, ਆਹ ਸੀ ਨਾ ਡੁੱਬੇ ਹੀ ਪਿਆ ਸਾਰਾ।
ਹਾਂ, ਉਹ ਪਿੰਡ ਤੱਕ ਆਉਂਦਾ। ਸਾਡੇ ਮੀਂਹ ਨਹੀਂ ਖਰ ਇੰਨਾ ਪਿਆ, ਜੇ ਕੋਈ ਆਖੇ ਵੀ ਖਣੀ ਮੀਂਹ ਬਾਹਲਾ ਪੈ ਗਿਆ, ਮੀਂਹ ਨਹੀਂ ਬਾਹਲਾ ਪਿਆ ਬਈ, ਇਹ ਨਾ ਸਾਡੇ ਪਾਣੀ ਪਾਸੋਂ ਬਾਹਲਾ ਆ ਜਾਂਦਾ।
ਹੂੰ। ਇੱਧਰ ਆ ਜਾਓ। ਹੂੰ। ਹੂੰ। ਅੱਛਾ।
ਇੱਕ ਅਸੀਂ ਵੀ ਸਹੁੰ ਪਾਈ ਐ, ਅਸੀਂ ਪਾਣੀ ਨਹੀਂ ਬੰਨਣਾ ਨਾ, ਚਾਹੇ ਸਾਡੀ ਕਣਕ ਡੁੱਬੀ ਜਾਂਦੀ ਐ ਚਾਹੇ ਝੋਨਾ ਡੁੱਬੀ ਜਾਂਦਾ।
ਹੂੰ। ਅੱਛਾ। ਹੂੰ। ਹੂੰ।
ਅਸੀਂ ਬਈ ਮੀਂਹ ਪੈਂਦੇ 'ਚ ਕਦੇ ਟੱਕ ਨਹੀਂ ਲਾਇਆ, ਨਹੀਂ ਕਈ ਐਵੇਂ ਵੱਟਾਂ ਤੇ ਡਿੱਗਦੇ ਫਿਰਦੇ ਆ।
ਅੱਛਾ।
ਨਾ, ਆਹ ਰੱਖਿਆ ਪੱਕਾ ਇੰਤਜ਼ਾਮ।
ਹੂੰ। ਇਹ ਕੀ ਸਿਸਟਮ ਹੈ gopi? ਕੈਮਰਾਮੈਨ ਦਿਖਾਈਏ ਮਾੜਾ ਜਿਹਾ।
ਇਹ ਬਾਈ ਉਹ ਵੇਖੂ ਵੇਖ ਉੱਥੇ ਭਮੀਰੀ ਪਈ ਜਾਂਦੀ ਹੈ ਨਾ, ਇਹ 4 ਇੰਚੀ ਪਾਣੀ ਧਰਤੀ ਦੇ ਵਿੱਚ ਜਾਈ ਜਾਂਦਾ।
ਹਾਂ, ਪੈਂਦੀ ਆ ਭਮੀਰੀ।
ਇਹ ਕਿਵੇਂ ਸੰਭਵ ਆ ਯਾਰ? ਧਰਤੀ ਚੋਂ ਆਉਂਦਾ ਤਾਂ ਵੇਖਿਆ, ਧਰਤੀ 'ਚ ਜਾਊਗਾ ਕਿਵੇਂ?
ਇਹ ਜਦੋਂ ਬਾਈ ਵਾਹਣ ਆਪਣਾ ਫੁੱਲ ਭਰ ਗਿਆ, ਉਦੋਂ ਬਾਅਦ ਆਪਾਂ ਮੱਛੀ ਮੋਟਰ ਚਲਾਤੀ ਮਾੜੀ ਜੀ।
ਹੂੰ ਹੂੰ
ਜਦੋਂ ਚਲਾਤੀ ਮੱਛੀ ਮੋਟਰ ਕੇਰਾਂ ਚੱਲ ਪਈ, ਜਦੋਂ ਬੰਦ ਕਰਦੇ ਆ ਉਹ ਸੂਤਾ ਮਾਰਦੀ ਆ, ਜਦੋਂ ਸੂਤਾ ਮਾਰਦੀ ਆ ਪਾਣੀ ਧਰਤੀ ਵਿੱਚ ਨੂੰ ਖਿੱਚ ਲੈਂਦੀ ਆ।
ਹੂੰ। ਅੱਛਾ, ਠੀਕ ਆ।
ਹੁਣ ਇਹ ਕੈਵਿਟੀ 'ਚ ਡਿੱਗੀ ਜਾਂਦਾ ਪਾਣੀ, ਇਹ ਕੱਲ ਦਾ ਡਿੱਗੀ ਜਾਂਦਾ।
ਆ ਬਾਈ ਉਹ ਗੱਲ ਬਣੀ ਆ ਤੂੰ।
ਉਧਰ ਵੇਖ ਤੂੰ, ਇਹ ਆਹ ਗੁਆਂਢੀਆਂ ਦੀਆਂ ਵੱਟਾਂ ਟੁੱਟੀਆਂ ਪਈਆਂ ਨਾ, ਆਪਾਂ ਢੱਕ ਨਹੀਂ ਲਾਉਣਾ, ਆਪੇ ਆਪਦੀ ਬੰਨ ਕੇ ਕੱਦੂ ਕਰ ਲਿਆ ਵੱਟ ਤਾਂ ਠੀਕ ਹੈ, ਨਹੀਂ ਇੱਥੇ ਰੇਹਾਂ ਸਪਰੇਆਂ ਵਾਲਾ ਪਾਣੀ ਤੁਰਿਆ ਹੁੰਦਾ।
ਹਾਂ ਹਾਂ, ਟੁੱਟੀਆਂ ਪਈਆਂ। ਅੱਛਾ, ਠੀਕ ਆ।
ਇਹਦੇ 'ਚ ਸਾਰਾ ਬਈ ਇਹ ਜਮਾ ਕਰਕੇ ਰੱਖ ਲਾਂਗੇ।
ਹੂੰ
ਜਦੋਂ ਇਹ ਪਾਣੀ ਸਹੀ ਹੋ ਗਿਆ, ਹੁਣ ਰਾਤ ਨੂੰ ਬਈ ਅੱਜ ਰਾਤ ਨੂੰ ਹੋ ਜਾਊਗਾ ਸਹੀ, ਫੁੱਟ ਰਹਿ ਜਾਊਗਾ 4-5 ਉਂਗਲਾਂ ਪਾਣੀ, ਰਾਤ ਨੂੰ ਸੁੰਡ ਪੱਟ ਦਿਆਂਗੇ।
ਹੂੰ ਹੂੰ।
ਠੀਕ ਆ, ਝੋਨਾ ਲੱਗੀ ਜਾਊਗਾ ਜਿਹੜਾ ਪਰਾਂ ਰਹਿੰਦਾ 3 ਕੁ ਕਿੱਲੇ ਲਾਉਣ ਵਾਲਾ। ਠੀਕ ਆ, ਜਦੋਂ ਇਹ ਪਰਸੋਂ ਚੌਥੇ ਨੂੰ ਵਾਹਣ ਪਾਣੀ ਪੀ ਗਿਆ, ਫੇਰ ਚਲਾਈ ਵਿੱਚੋਂ ਅੰਮ੍ਰਿਤ ਹੀ ਫੇਰ ਆਊਗਾ।
ਠੀਕ ਹੈ। ਹੂੰ। ਅੱਛਾ, ਉਹ ਰੇਹਾਂ ਸਪਰੇਹਾਂ ਵਾਲਾ ਪਾਣੀ ਆਊਗਾ।
ਹਾਂ, ਕਿਉਂਕਿ ਜਿਹੜਾ ਕੱਸੀ ਦਾ ਪਾਣੀ ਨਾ, ਇਹ ਵੀ ਇੱਕ ਹਿਸਾਬ ਦਾ ਜਿਵੇਂ ਆ ਦਿੰਦੇ ਆ ਅੰਮ੍ਰਿਤ ਹੀ ਆ ਦਿੰਦੇ ਅੱਗੇ ਪੁਰਾਣੇ ਬੰਦੇ।
ਹੂੰ
ਚੱਲ ਵੈਸੇ ਤਾਂ ਮੇਰਾ ਸ਼ਬਦ ਗਲਤ ਵੀ ਆ, ਜੇ ਕਿਸੇ ਨੂੰ ਕਈ ਵਾਰੀ ਹਨਾ ਦੁੱਖ ਲੱਗਿਆ ਹੋਵੇ, ਜੇ ਕੱਟਣਾ ਤੂੰ ਇਹ ਸ਼ਬਦ ਕੱਟ ਵੀ ਸਕਦਾ, ਪਰ ਨਹੀਂ, ਮੈਂ ਜਿਹੜੀ ਗੱਲ ਕਹਿਣਾ ਵੀ ਕੱਸੀ ਦਾ ਪਾਣੀ ਜੱਟ ਨੂੰ ਇੱਕ ਹਿਸਾਬ ਦਾ ਅੰਮ੍ਰਿਤ ਹੀ ਹੁੰਦਾ।
ਹੂੰ ਹੂੰ। ਕੱਟ ਦਾਂਗੇ। ਹੂੰ ਹੂੰ
ਠੀਕ ਹੈ ਨਾ, ਇਹ ਮੀਂਹਾਂ ਦਾ ਪਾਣੀ ਹੈ ਬਾਈ, ਪਾਸਿਓਂ ਵਾਹਣਾ ਦਾ ਆਇਆ, ਕਿਸੇ ਨੇ ਰੂੜੀ ਦੀ ਰੇਹ ਪਾਈ ਹੈ, ਕਿਸੇ ਨੇ DAP ਪਾਈ ਹੈ, ਕਿਸੇ ਨੇ ਆ ਗਿਆ
ਹੂੰ ਹੂੰ। ਉਹ ਸਾਰੀਆਂ gopi ਕੋਲੇ ਆ ਗਈਆਂ ਹੈਂ। ਬਾਈ ਲੋਕੀ ਰੋਈ ਜਾਂਦੇ ਆ ਵੀ ਸਾਡਾ ਝੋਨਾ ਡੁੱਬ ਗਿਆ, ਆਹ ਹੋ ਗਿਆ, ਉਹ ਹੋ ਗਿਆ।
ਬਾਈ। ਜਿਹਦਾ ਝੋਨਾ ਡੁੱਬਿਆ ਕੰਮ ਹੀ ਸੌਖਾ, ਮੱਛੀ ਮੋਟਰ ਤਾਂ ਹਰੇਕ ਦੇ ਵਾਹਣ ਚ ਆ।
ਹੂੰ ਹੂੰ।
ਠੀਕ ਆ, ਚੁੱਪ ਕਰਕੇ ਬਈ ਕੁਛ ਨਾ ਕਰੋ, ਮਾੜੀ ਜੀ ਚਲਾ ਕੇ ਮੋਟਰ ਸੁੰਡ ਸਿੱਟ ਦਿਓ ਵਾਹਣ ਚ, 2 ਦਿਨਾਂ ਚ ਕੁਛ ਦੀ ਕੁਛ ਕਰ ਦੂਗੀ।
ਅੱਛਾ, ਠੀਕ ਆ ਯਾਰ।
ਇਹ ਨਾ ਕਈ ਵਿਦਵਾਨ ਆਖ ਦਿੰਦੇ ਆ
ਹੂੰ ਹੂੰ
ਅਖੇ ਧਰਤੀ ਚੋਂ ਪਾਣੀ ਮੁੱਕ ਜੂ।
ਹੂੰ ਹੂੰ
ਧਰਤੀ ਚੋਂ ਪਾਣੀ ਨਹੀਂ ਮੁੱਕਦਾ ਬਾਈ, ਧਰਤੀ ਚੋਂ ਪਾਣੀ ਕਿਵੇਂ ਮੁੱਕ ਜੂ? ਧਰਤੀ 'ਚ ਪਾਣੀ ਜਾਂਦਾ ਵੀ ਆ।
ਹੂੰ। ਜੇ ਪਾਣੀ ਬਈ ਇਹ ਆਪਣਾ ਨਾ ਇੱਧਰ ਜਾਂਦਾ ਤਾਂ ਕਿੰਨਾ ਝੋਨਾ ਡੁੱਬ ਜਾਣਾ ਸੀ?
ਆਪਣਾ ਫੇਰ ਤਾਂ 6 ਕਿੱਲੇ ਛੱਪੜ ਹੀ ਬਣਿਆ ਪਿਆ ਸੀ।
ਹੂੰ। 6 ਕਿੱਲੇ ਡੁੱਬ ਜਾਣਾ ਸੀ।
ਹਾਂ, ਨਹੀਂ 6 ਚੋਂ 2 ਕਿੱਲੇ ਲਾਇਆ, 4 ਕਿੱਲੇ ਹਜੇ ਲਾਉਣ ਵਾਲਾ ਪਿਆ।
ਹੂੰ ਹੂੰ। ਠੀਕ ਹੈ।
ਉਹ ਜਿਹੜੀਆਂ ਖੰਭੇ ਦੀਆਂ ਬੁਰਜੀਆਂ ਨੀ, ਉਹ ਜਮਾਂ ਕੱਲ ਦਿਸਣੋਂ ਹਟ ਗਈਆਂ ਸੀ, ਕਿਉਂਕਿ ਪਿੰਡ ਚੋਂ ਵੀ ਪਾਣੀ ਆਉਂਦਾ ਨਾ, ਪਿੰਡ ਵਾਲੇ ਆ ਘਰਾਂ ਦਾ ਪਾਣੀ ਸਾਰਾ ਆਪਣੇ ਵਾਹਨ 'ਚ ਹੀ ਆਉਂਦਾ ਵੀ, ਤਾਂ ਕਰਕੇ ਇਹਦੇ 'ਚ ਹਰੇਕ ਤੱਤ ਆਉਂਦਾ ਹੈ ਪਾਣੀ 'ਚ।
ਹੂੰ। ਠੀਕ ਹੈ। ਹੂੰ ਹੂੰ। ਠੀਕ ਹੈ। ਹੂੰ।
ਹੈਂ
ਵੈਸੇ ਇੱਕ ਚੀਜ਼ ਹੋਰ ਹੈ ਬਾਈ, ਇਹਦੇ ਨਾਲ ਫਾਇਦਾ ਵੀ ਹੈ ਤੁਹਾਡਾ, ਤੇ ਦੂਜੀ ਗੱਲ ਜੇ ਪਾਣੀ ਜ਼ਿਆਦਾ ਹੋ ਜੇ ਨੁਕਸਾਨ ਦਾ ਕੋਈ ਡਰ ਨਹੀਂ ਹੁੰਦਾ?
ਹੂੰ ਹੂੰ ਕਿਵੇਂ ਆਹ ਪਾਣੀ ਬਈ?
ਹਾਂ।
ਨਹੀਂ ਨਹੀਂ, ਇਹਦਾ ਕੀ ਨੁਕਸਾਨ ਆ ਬਈ, ਇਹ ਥੱਲੇ ਕੈਵਿਟੀ ਆ, ਥੱਲੇ ਡਿੱਗੀ ਜਾਂਦਾ ਬਸ।
ਅੱਛਾ, ਠੀਕ।
ਕੈਵਿਟੀ 'ਚ ਕੀ ਆ, ਫਿਲਟਰ ਨੂੰ ਤਾਂ ਨੁਕਸਾਨ ਕਰ ਜਾਂਦਾ।
ਇਹ ਤਾਂ ਉਹ ਗੱਲ ਬਣ ਗਈ, ਤੂੰ ਕੀ ਜਾਣੇ ਜੱਟੀਏ ਨੀ ਜੱਟ ਜਗਾੜੀ ਹੁੰਦੇ, ਹਨਾ।
ਜਗਾੜੀ ਹੁੰਦੇ ਆ, ਆਹ ਜਗਾੜ।
ਹਾਂ।
ਬਾਕੀ ਬਈ ਇਹ ਹੋਰ ਗੱਲ ਆ ਨਾ, ਇਹ ਫੈਕਟਰ ਵਾਸਤੇ ਨੁਕਸਾਨ ਆ, ਫੈਕਟਰ ਦੇ ਪਾਸੇ ਪੋਚਾ ਲੱਗ ਜਾਂਦਾ, ਕਿਉਂਕਿ ਅਕਸਰ ਫੇਰ ਵੀ ਮਾੜਾ ਮੋਟਾ ਤਾਂ ਜਾਂਦਾ ਹੀ ਕੁਛ।
ਹੂੰ ਹੂੰ ਹੂੰ
ਇਹ ਹੁਣ ਸਿੱਧੀ ਕੈਵਿਟੀ ਆ ਬਈ, 800 ਫੁੱਟ ਵਾਲੀ ਕੈਵਿਟੀ ਆ, ਮੰਨ ਕੇ ਚੱਲ 800 ਫੁੱਟ ਪਾਈਪਾਂ ਪਾ ਕੇ ਮੁੜ ਕੇ ਕੈਵਿਟੀ ਬਣਾਈ ਆ।
ਹੂੰ ਹੂੰ
800 ਫੁੱਟ 'ਚ ਬਈ ਪਹਿਲਾਂ ਤਾਂ ਪਾਈਪ 'ਚ ਹੀ ਪੈ ਜੂ ਕਿੱਲੇ ਪਾਣੀ, ਕਿੱਲਾ ਦਾ ਪਾਣੀ।
ਹੂੰ ਹੂੰ
800 ਫੁੱਟ ਪਾਈਪ ਕਿੱਥੇ ਜਾ ਕੇ ਬਣਦੀ ਫੁੱਟ ਦੀ, ਹਨਾ।
ਹੂੰ।
ਤੇ ਫੇਰ ਬਈ ਆ ਕਿੰਨਾ ਪਾਣੀ ਵੇਖ ਤੂੰ, ਥੱਲੇ ਜਾਣਾ ਧਰਤੀ 'ਚ, ਧਰਤੀ ਰੀਚਾਰਜ ਹੁੰਦੀ ਆ ਬਈ।
ਇਹ ਤਾਂ ਮਤਲਬ ਕਿ ਆਪਾਂ ਇੱਕ ਚੀਜ਼ ਹੋਰ ਕਹਿ ਸਕਦੇ ਹਾਂ ਵੀ ਨੁਕਸਾਨ ਹੋਣ ਤੋਂ ਕਿਸਾਨ ਭਰਾ ਇਸ ਤਰੀਕੇ ਨਾਲ ਬਚਾ ਵੀ ਸਕਦੇ ਆ ਆਪਦਾ।
ਬਾਈ ਆਪਾਂ ਤਾਂ ਆ ਘੱਟੋ ਘੱਟ ਚੌਥੀ ਪੰਜਵੀਂ ਵਾਰ ਹੋ ਗਿਆ।
ਹੂੰ
ਪਹਿਲਾਂ ਜਦੋਂ ਸਾਡੇ ਕਣਕਾਂ ਵੇਲੇ ਬਾਹਲਾ ਬੱਦਲ ਨਹੀਂ ਪਿਆ, ਇੱਕ ਰਾਤ ਤੇ ਇੱਕ ਦਿਨ ਵਿੱਚ ਦੀ ਦੋ ਮੋਟਰਾਂ ਨੇ ਬਈ ਆ 6 ਕਿੱਲਿਆਂ 'ਚੋਂ ਪਾਣੀ ਖਿੱਚਤਾ ਸੀਗਾ ਜਮਾਂ ਬੂੰਦ ਬੂੰਦ।
ਹੂੰ ਅੱਛਾ।
ਹਾਂ, ਆਪਣਾ ਤਾਂ ਆਹੀ ਕਈਆਂ ਦੇ ਹੋਰੋਂ ਬਣਾਇਆ ਸਿਸਟਮ, ਸਾਡੇ ਆਮ ਹੀ ਬਣਾਇਆ, ਸਾਡੇ ਵਾਹਣ ਨੀਵੇਂ ਆ ਤਕਰੀਬਨ ਆ ਪਿੰਡ ਦੇ ਨਾਲ ਨਾਲ।
ਹੂੰ ਹੂੰ
ਕਈਆਂ ਦੇ ਬਈ ਪਾਸਿਓਂ ਪਾਈਪ ਪਾ ਕੇ ਨਿੱਕੀ ਜਿਹੀ ਡਿੱਗੀ ਬਣਾ ਕੇ ਪਾਈਪ ਵਿੱਚ ਪਾ ਕੇ ਉਹ ਢੱਕਣ ਲਾਇਆ, ਉਹ ਮੌਕੇ ਤੇ ਢੱਕਣ ਹੀ ਪੱਟ ਦਿੰਦੇ ਆ।
ਹੂੰ
ਇਹ ਥੋੜਾ ਜਿਹਾ ਕੰਮ ਇਹ ਔਖਾ, ਇਹ ਐਂ ਔਖਾ, ਜਦੋਂ ਮੀਂਹ ਪੈ ਕੇ ਹਟ ਜੇ ਕਿਰਾਂ ਲਾਈਟ ਖਰਾਬ ਹੋ ਜਾਂਦੀ ਹੈ, ਜਨਰੇਟਰ ਲਿਆ ਕੇ ਚਲਾਉਣੀ ਪੈਂਦੀ ਮੋਟਰ।
ਹੂੰ ਅੱਛਾ, ਤੁਸੀਂ ਫਿਰ ਜਨਰੇਟਰ ਲਾ ਕੇ ਚਲਾਇਆ ਇਹ?
ਹਾਂ, ਕੇਰਾਂ ਜਨਰੇਟਰ ਲਾ ਕੇ ਬਈ ਮੋਟਰ ਚਲਾ ਕੇ ਪਾਣੀ ਚੱਕ ਆਤਾ, ਜਦੋਂ ਪਾਣੀ ਚੱਕੇ ਨੂੰ ਮਿੰਟ ਕੁ ਹੋ ਗਿਆ ਵੀ ਪੂਰੀ ਹਵਾ ਨਿਕਲ ਗਈ ਮੋਟਰ ਚੋਂ, ਬਾ ਮੁੜ ਕੇ ਸੁੱਚ ਬੰਦ ਕਰਤੀ ਉਹਨੇ।
ਹੂੰ ਹੂੰ
ਜਦੋਂ ਮਾਰਿਆ ਸੂਤਾ ਪਾਣੀ ਵਿੱਚ ਨੂੰ ਖਿੱਚ ਲਿਆ, ਚੱਲੀ ਜਾਂਦਾ।
ਜੀ gopi ਭਾਈ, ਇਹ ਤਾਂ ਹੋਇਆ ਤੇ ਅੱਜ ਕੱਲ ਫਿਰ ਹੁਣ ਕੀ ਕਰ ਰਹੇ ਹੋ? ਕਿ ਪਹਿਲਾਂ ਤੁਸੀਂ ਲੋਕਾਂ ਦਾ ਭਲਾ ਕਰ ਰਹੇ ਸੀ ਕਿਸ ਤਰੀਕੇ ਨਾਲ, ਹੁਣ ਫਿਰ ਕਿਵੇਂ ਕਰ ਰਹੇ ਹੋ?
ਬਾਈ ਉਹ ਤਾਂ ਮੇਰੀ ਗੱਲ ਸੁਣ, ਆਪਣੇ ਕਹਿਣ ਤੇ ਯਾਰ ਜੇ ਕਿਸੇ ਦਾ ਭਲਾ ਹੁੰਦਾ ਹਨਾ, ਮੈਂ ਤਾਂ ਪੁੰਨ ਸਮਝਦਾ।
ਹੂੰ ਹੂੰ
ਮੈਂ ਤਾਂ ਅੱਜ ਵੀ ਹੁਣ ਮੇਰੇ ਕੋਲੇ ਜੇ ਕਿਸੇ ਦਾ ਬਈ ਪਸ਼ੂ ਖਰਾਬ ਹੋਵੇ ਹਨਾ, ਤੇ ਮੇਰੇ ਕੋਲੋਂ ਵਾਧੂ ਲੋਕ ਪਾਣੀ ਕਰਾ ਕੇ ਜਾਂਦੇ ਆ, ਧਾਗਾ ਕਰਾ ਕੇ ਜਾਂਦੇ ਆ, ਅਗਲੇ ਦਾ ਪਸ਼ੂ ਦੁੱਧ ਦੇਣ ਲੱਗ ਪੈਂਦਾ।
ਹੂੰ ਹੂੰ ਹੁੰਦਾ ਵੀ ਹੈ ਕੁਛ ਪਾਣੀ ਨਾਲ?
ਬਈ ਮੈਂ ਸਿੱਖਿਆ ਪਾਣੀ, ਜਿਵੇਂ ਪਹਿਲਾਂ ਵੱਡ ਵਡੇਰੇ ਕਰਦੇ ਸੀਗੇ ਉਵੇਂ ਪਾਣੀ ਆਪਾਂ ਗਾਂਹ ਸਿੱਖ ਲਿਆ ਕਰਨਾ ਹਨਾ।
ਹੂੰ ਅੱਛਾ, ਇਹ ਨਹੀਂ ਲੱਗਦਾ ਬਈ ਜੱਟਾਂ ਦਾ ਮੁੰਡਾ ਕਿਹੜੇ ਪਾਸੇ ਵਗ ਗਿਆ, ਜੱਟਾਂ ਦਾ ਮੁੰਡਾ ਪੰਡਤਾਂ ਵਾਲੇ ਕੰਮ ਕਰਨ ਲੱਗ ਗਿਆ।
ਨਹੀਂ ਨਹੀਂ ਬਈ, ਇਹ ਤਾਂ ਪਹਿਲਾਂ ਨਹੀਂ ਨਹੀਂ ਪੰਡਤਾਂ ਵਾਲੇ ਕੰਮ ਨਹੀਂ, ਇਹ ਤਾਂ ਆਮ ਹੀ ਪਿੰਡਾਂ 'ਚ ਬਈ ਅੱਗੇ ਬਹੁਤ ਬਜ਼ੁਰਗ ਜਾਣਦੇ ਸੀਗੇ ਪਾਣੀ ਕਰਨਾ, ਤੇ ਇਹ ਤਾਂ ਹਰੇਕ ਹੀ ਆਮ ਪਿੰਡ 'ਚ ਘੱਟੋ ਘੱਟ 10-15 ਬਜ਼ੁਰਗ ਜਾਣਦੇ ਹੀ ਹੁੰਦੇ ਪਾਣੀ ਕਰਨਾ, ਉਵੇਂ ਆਪਾਂ ਸਿੱਖ ਲਿਆ।
ਹੂੰ ਅੱਛਾ। ਹੂੰ ਹੂੰ ਅੱਛਾ, ਹੋਰ ਕੀ ਕੀ ਕਰ ਦਿੰਦੇ ਹੋ ਫਿਰ?
ਧਾਗਾ ਕਰ ਦੇਈਦਾ ਬਈ, ਜੇ ਕਿਸੇ ਨੂੰ ਪੀਲਗਾ ਹੋਇਆ ਹੋਵੇ ਉਹਦਾ ਧਾਗਾ ਕਰ ਦੇਈਦਾ।
ਅੱਛਾ, ਇਹ ਹੈਗਾ ਸੰਭਵ ਕਿਉਂਕਿ ਸਾਇੰਸ ਦੇ ਯੁੱਗ ਚ, ਕਿਉਂਕਿ ਫਿਰ ਦਵਾਈ ਦੀ ਕੀ ਲੋੜ ਆ?
ਯਾਰ ਇਹ ਤਾਂ ਹੁਣ ਬਈ ਮੇਰੀ ਗੱਲ ਸੁਣ, ਇਹ ਤਾਂ ਸੋਚਣ ਤੇ ਆ,
ਹੂੰ
ਆ ਗਈ ਸਮਝ?
ਹੂੰ ਬਹੁਤ ਸਾਰੇ ਲੋਕ gopi ਭਾਈ ਇਹ ਵੀ ਕਹਿਣਗੇ ਵੀ ਜੇ ਵੀ ਜੇ ਧਾਗਿਆਂ ਨਾਲ ਆਰਾਮ ਆਉਂਦਾ ਫਿਰ ਦਵਾਈਆਂ ਦੀ ਕੀ ਲੋੜ ਆ?
ਉਹ ਯਾਰ ਐਂ ਤਾਂ ਲੋਕ ਤਾਂ ਕਹੀ ਜਾਣਗੇ ਬਈ। ਮੈਂ ਆਏ ਨਹੀਂ ਕਿਸੇ ਨੂੰ ਆਂਹਦਾ ਵੀ ਦਵਾਈ ਨਾ ਲਓ ਹਨਾ, ਦਵਾਈ ਲੈਣੀ ਆ ਆਪਦੀ ਜੀ ਸਦਕੇ ਲਓ, ਪਰ ਜਿਹੜਾ ਆਪਾਂ ਧਾਗਾ ਕਰਤਾ ਅਗਲੇ ਨੂੰ ਬਈ ਪੀਲਗੇ ਦਾ ਬਈ 100 ਚੋਂ ਨਾ ਵਾਲਾ 50% ਆਰਾਮ ਆਉਂਦਾ ਹੀ ਆਉਂਦਾ।
ਹੂੰ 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 ਹੁੰਦਾ, ਸੰਭਵ ਹੋ ਜਾਂਦਾ ਕਿਤੇ ਨਾ ਕਿਤੇ।
ਠੀਕ ਹੈ। ਹਾਂ
ਹੋਰ ਕੀ ਕੀ ਕਰਦੇ ਹੋ ਫਿਰ?
ਉਹ ਮੇਰੀ ਗੱਲ ਸੁਣ, ਮੈਂ ਕਿਹੜਾ ਕਿਸੇ ਤੋਂ ਪੈਸੇ ਲੈਣੇ ਆ, ਗਿੱਠ ਧਾਗਾ ਹੀ ਆ, ਉਹ ਵੀ ਮੈਂ ਆਪਦੇ ਕੋਲੋਂ ਹੀ ਦੇਊਂਗਾ ਕਰਕੇ ਹਨਾ।
ਹੂੰ ਅੱਛਾ ਅੱਛਾ, ਕਿਆ ਬਾਤ ਹੈ ਵੀ ਪੈਸੇ ਵੀ ਨਹੀਂ ਲੈਣੇ।
ਨਹੀਂ ਨਹੀਂ, ਮੈਂ ਕੁਛ ਨਹੀਂ ਲੈਂਦਾ ਬਈ, ਪਰ ਇੱਕ ਗੱਲ ਆ ਬਈ, ਫੋਨ ਤੇ ਲਹੂ ਨਾ ਵੀ ਨਾ ਹਨਾ, ਕੋਈ ਵੀ ਭਰਾ ਜਦੋਂ ਮਰਜ਼ੀ ਆ ਕੇ ਘਰੇ ਬਈ ਫੋਨ ਕਰਕੇ ਪੁੱਛ ਲੈਣ।
ਅੱਛਾ, ਫਿਰ ਠੀਕ ਹੈ ਜੀ, ਪੀ ਹੈ। ਹੂੰ ਹੂੰ ਹੂੰ
ਵੈਸੇ ਮੈਂ ਐਤਵਾਰ ਤੇ ਬੁੱਧਵਾਰ ਘਰੇ ਹੀ ਹੁੰਦਾ, ਆ ਕੇ ਬਈ ਜਦੋਂ ਮਰਜ਼ੀ ਧਾਗਾ ਲੈ ਜਾਣ, ਕਿਸੇ ਨੂੰ ਪੀਲਗਾ ਹੋਵੇ, ਕਿਸੇ ਦਾ ਕੋਈ ਹਲਾਵਾ ਲਵੇਰਾ ਖਰਾਬ ਆ, ਠੀਕ ਆ, ਜਾਂ ਕਿਸੇ ਦੇ ਕੋਈ ਖਾਰਸ਼ ਆ, ਜਾਂ ਕਿਸੇ ਭੈਣਾਂ ਦੇ ਨਾ ਕੰਘਾਂ ਦੇ ਗੰਭੀਰ ਹੋ ਜਾਂਦਾ ਤੇ ਕੰਘਾਂ ਦੇ ਬਈ ਉਹ ਜਨੇਊ ਨਿਕਲ ਆਉਂਦਾ, ਧਾਗਾ ਦੇ ਦਿੰਦਾ ਮੈਂ ਕਰਕੇ ਬਸ, ਠੀਕ ਆ, ਧਾਗਾ ਬੰਨ ਲੈ ਬਈ ਆਰਾਮ ਆ ਜਾਂਦਾ।
ਹੂੰ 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 ਜੀ।
ਮੈਂ ਕਿਹੜਾ ਕਿਸੇ ਤੋਂ ਯਾਰ ਕੁਛ ਲੈਣਾ। ਹੁਣ ਕਈ ਆਖਣਗੇ ਵੀ ਬਈ ਇਹ ਆਹ ਹਾਂ ਕੰਮ ਨਹੀਂ ਬਈ, ਇਹ ਤਾਂ ਮੈਂ ਪਹਿਲਾਂ ਤੋਂ ਹੀ ਕਰਦਾ ਧਾਗਾ, ਕੋਈ ਕਿਸੇ ਤੋਂ 5 ਰੁਪਈਏ ਨਹੀਂ ਲੈਣੇ ਆਪਾਂ, ਯਾਰ ਮੋਰੀ ਵਾਲਾ ਜਿਵੇਂ ਆਂਹਦੇ ਹੁੰਦੇ ਨਾ ਦਵਾਨੀ, ਉਹ ਵੀ ਨਹੀਂ ਲੈਣੀ, ਧਾਗਾ ਕਰ ਦੇਣਾ ਅਗਲੇ ਨੂੰ, ਧਾਗਾ ਵੀ ਅਗਲੇ ਨੂੰ ਕੋਲੋਂ ਦੇਵਾਂਗੇ ਦੋ ਗਿੱਠਾਂ ਦਾ ਕਰਕੇ।
ਹੂੰ ਹੂੰ gopi ਨੇ ਨਵਾਂ ਕੰਮ ਚਲਾ ਲਿਆ। ਅੱਛਾ। ਹੂੰ ਗੋਪੀ ਭਾਈ, ਇੱਕ ਮੈਂ ਸਵਾਲ ਹੋਰ ਪੁੱਛੂੰਗਾ।
ਹੂੰ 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 ਨਹੀਂ ਕਰਿਆ।
ਤੁਸੀਂ ਲੋਕਾਂ ਦਾ ਭਲਾ ਕਰਦੇ ਹੋ, ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਜਿਹੜੇ ਇੱਕ ਦੋ ਫੇਸਬੁੱਕੀ ਵਿਦਵਾਨ ਹੈ ਜਿਹੜੇ ਚੰਗਾ ਮਾੜਾ ਬੋਲਦੇ ਆ, ਫਿਰ ਗੁੱਸਾ ਆਉਂਦਾ ਉਹਨਾਂ ਤੇ?
ਹਾਂ ਹਾਂ ਨਹੀਂ ਨਹੀਂ, ਆਪਾਂ ਨੂੰ ਕੋਈ ਨਹੀਂ ਬਈ, ਕਿਉਂਕਿ ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਜਿੰਨਾਂ 'ਚ ਕੋਈ ਗੱਲਬਾਤ ਹੁੰਦੀ।
ਕਿਉਂ?
ਜੇ ਕੋਈ ਆਪਣੇ 'ਚ ਗੱਲ ਆ, ਲੋਕ ਆਪਾਂ ਨੂੰ ਸੁਣਦੇ ਆ ਤਾਂ ਤਾਂਹੀਓ ਆਪਣੇ ਤੇ ਲੋਕ ਮੱਚਦੇ ਆ।
ਹੂੰ ਜੀ।
ਦੁਸ਼ਮਣ ਵੀ ਉਹ ਬੰਦਿਆਂ ਦੇ ਹੁੰਦੇ ਆ ਜਿਹੜੇ ਕੋਈ ਮਾੜੀ ਮੋਟੀ ਗੱਲਬਾਤ ਹੋਵੇ। ਲੰਡੂ ਬੰਦਿਆਂ ਦਾ ਯਾਰ ਕੌਣ ਹੁੰਦਾ ਦੁਸ਼ਮਣ, ਕਿ ਨਹੀਂ?
ਹੂੰ ਹੂੰ ਇਹ ਤਾਂ ਹੈਗਾ।
ਬਾਕੀ ਕੁਛ ਨਹੀਂ ਹੁੰਦਾ, ਜੈਲਸੀ ਉਹ ਤਾਂ ਕਰਦੇ ਹੀ ਹੁੰਦੇ ਆ, ਉਹ ਤਾਂ ਗਲੱਕਾਂ ਰੱਖੀਆਂ ਫਿਰ ਆਪਣਾ। ਉਹ ਜਿੱਥੇ ਜਿੱਥੇ ਕਿਤੇ ਆਪਾਂ ਤੋਂ ਨਹੀਂ ਹਾਜ਼ਰੀ ਲੱਗਦੀ ਉੱਥੇ ਲਵਾ ਦਿੰਦੇ ਆਪਣੀ ਹਾਜ਼ਰੀ।
ਅੱਛਾ। ਹੂੰ, ਅੱਛਾ, ਉੱਥੇ ਲਵਾ ਜਾਂਦੇ ਆ।
ਹੋਰ ਉਹ ਹਾਜ਼ਰੀ ਲਵਾਉਣ ਨੂੰ ਰੱਖੇ ਆ।
ਫਿਰ ਠੀਕ ਹੈ।
ਬਾਕੀ ਬਈ ਆਪਣਾ ਕੰਮ ਨਾਲ ਵਿਹਾਰ ਆ, ਆਪਾਂ ਕੋਈ ਕਿਸੇ ਨਾਲ ਚੋਰੀ ਨਹੀਂ ਕਰਨੀ, ਠੱਗੀ ਨਹੀਂ ਕਰਨੀ। ਜੇ ਆਪਣੇ ਕਹਿਣ ਤੇ ਕਿਸੇ ਦਾ ਭਲਾ ਹੁੰਦਾ ਤਾਂ ਕਰ ਲੈ ਬਈ, ਠੀਕ ਹੈ ਨਾ?
ਹੂੰ ਜੀ ਬਾਈ।
ਹਾਂ, ਆਪਣੇ ਕਹਿਣ ਨਾਲ ਜੇ ਕਿਸੇ ਦਾ ਸੋਹਣਾ ਵੀਰਾ ਭਲਾ ਹੁੰਦਾ ਤਾਂ ਮੈਂ ਉਹ ਚੀਜ਼ ਨੂੰ ਪੁੰਨ ਸਮਝਦਾ, ਮੈਂ ਪਾਪ ਨਹੀਂ ਸਮਝਦਾ।
ਹੂੰ ਹੂੰ ਹੈ ਹੀ ਪੁੰਨ ਆ ਬਾਈ ਇਹ।
ਹਾਂ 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 ਹਾਂ। ਤੇ ਮੇਰੇ ਕੋਲ ਤਾਂ ਬਈ ਸਾਡੇ ਇੱਧਰ ਆ ਪਿੰਡਾਂ ਦੇ ਜਾਂ ਹੋਰ ਦੂਰੋਂ ਨੇੜੇ ਜਿਵੇਂ ਕਿਸੇ ਨੂੰ ਪਤਾ ਲੱਗਦਾ, ਵਾਧੂ ਬੰਦੇ ਧਾਗਾ ਕਰਾ ਕੇ ਜਾਂਦੇ ਆ, ਕੋਈ ਆਪਦੇ ਲਵੇਰੇ ਖਾਤਰ, ਕੋਈ ਪੀਲ ਕੇ ਖਾਤਰ, ਕੋਈ ਕਾਸੇ ਖਾਤਰ।
ਹੂੰ ਹੂੰ
ਤੇ ਮੈਂ ਤਾਂ ਉਦੋਂ ਹੀ ਕਰਕੇ ਦੇ ਦਿੰਦਾ। ਮੈਂ ਤਾਂ ਬਈ ਕਦੇ ਕਿਸੇ ਤੋਂ ਵੇਟ ਹੀ ਨਹੀਂ ਕਰਾਈ, ਕਦੇ ਕਿਸੇ ਤੋਂ ਇੱਕ ਮੋਰੀ ਵਾਲਾ ਚਵਾਨੀ ਨਹੀਂ ਲਈ। ਹੋਰ ਆਪਾਂ ਹੋਰ ਕੀ ਕਰ ਦਈਏ, ਕਿ ਨਹੀਂ?
ਹੂੰ ਜੀ।
ਹਾਂ,
ਜੀ ਸ਼ੁਕਰੀਆ ਬਾਈ, ਤੁਹਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਵਧੀਆ ਲੱਗਿਆ।
ਕੋਈ ਗੱਲ ਨਹੀਂ ਬਾਈ, ਜੀ ਆਇਆਂ ਨੂੰ। ਇੱਥੇ ਤਾਂ ਨਾ ਮੈਂ ਤਾਂ ਖੜਾ ਬਈ, ਕਈ ਵਾਰੀ ਨਾ ਪਤਾ ਕੀ ਗੱਲ ਆ, ਉੱਥੇ ਸੁੰਡ 'ਚ ਕੋਈ ਚੀਜ਼ ਡੱਕਾ ਡੁੱਕਾ ਲੱਗ ਜੇ ਹਨਾ, ਹਾਂ ਉਹ ਚੀਜ਼ ਤੋਂ ਖੜਾ, ਕਿਉਂਕਿ ਹੁਣ ਪਾਣੀ ਥੋੜਾ ਰਹਿ ਗਿਆ ਨਾ।
ਜਾਂ ਕੋਈ ਲਿਫਾਫਾ ਵਗੈਰਾ। ਹੂੰ ਹਾਂ ਯਾਰ ਕੀ।
ਕੱਲ ਕੋਈ ਨਹੀਂ ਇੱਥੇ ਖੜਾ, ਕੱਲ ਕੋਈ ਚੱਕਰ ਨਹੀਂ।
ਹੂੰ ਕੱਲ੍ਹ ਨੂੰ ਸਾਰਾ ਗਾਇਬ ਹੋ ਜਾਣਾ ਪਾਣੀ।
ਕੱਲ ਹਾਂ, ਕੱਲ ਪਾਣੀ ਜ਼ਿਆਦੇ ਸੀਗਾ, ਅੱਜ ਤਾਂ ਬਾਈ ਆ ਸਾਰਾ ਝੋਨਾ ਦੀਂਦਾ।
ਜੀ।
ਪਰ ਇੱਕ ਗੱਲ ਆ ਬਾਈ, ਝੋਨਾ ਲਾਉਣ ਦਾ ਨਜ਼ਾਰਾ ਆ ਗਿਆ ਨਾ ਤਾਂ ਕੱਦੂ ਤੇ ਲੀਟਰ ਤੇਲ ਦਾ ਬਚਿਆ।
ਹੂੰ ਕਿਵੇਂ?
ਠੀਕ ਆ, ਕੱਦੂ ਫ੍ਰੀ ਚ ਹੋ ਗਿਆ ਯਾਰ।
ਅੱਛਾ।
ਜਦੋਂ ਇੰਨਾ ਇੰਨਾ ਪਾਣੀ ਸੀਗਾ ਸਾਰੇ ਚੋਂ ਕਰਵੰਜੀ ਜੀ ਪੈਡਲਰ ਜਾਂ ਮਾਰਤਾ।
ਹੂੰ
ਠੀਕ ਆ, ਦੂਜਾ ਆਪਣਾ ਝੋਨਾ ਲੱਗਿਆ ਖੜਾ। ਇੱਕ ਤੂੰ ਹੋਰ ਵੇਖ ਜੱਟ ਦਾ ਦਿਲ, ਲੋਕਾਂ ਨੇ ਐਤਕੀ ਬੂਟਾ ਨਹੀਂ ਲਾਇਆ ਬਾਸਮਤੀ ਦਾ, ਆਪਾਂ ਸਾਰੇ ਹੀ ਬਾਸਮਤੀ ਲਾਇਆ।
ਹੂੰ ਅੱਛਾ।
ਹੋਰ ਆਪਾਂ ਪੁੱਠਾ ਹੀ ਕਰਨਾ ਲੋਕਾਂ ਨਾਲ।
ਹੂੰ ਕੋਈ ਐ ਡਰ ਚਾ ਨਹੀਂ ਲੱਗਾ ਵੀ ਕਾਹਨੂੰ ਬਾਸਮਤੀ ਲਾਉਣਾ ਗਾ?
ਨਾ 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 ਬਾਈ, ਜਿਹੜਾ ਕੁਛ ਦੇਣਾ ਮਹਾਰਾਜ ਨੇ ਉਹ ਕਰਮਾਂ 'ਚ ਲਿਖਿਆ ਪਿਆ ਯਾਰ, ਜਿਹੜਾ ਕੁਛ ਹੋਣਾ ਉਹ ਹੋ ਕੇ ਰਹਿਣਾ।
ਹੂੰ ਲੋਕਾਂ ਨੇ ਵੈਸੇ ਬਹੁਤ ਘੱਟ ਲਾਇਆ ਹਨਾ ਐਰਕੀ।
ਕੋਈ ਆਪਾਂ ਲਾਇਆ ਬਾਈ, ਆਪਾਂ 20 ਕਿੱਲੇ ਬਾਸਮਤੀ ਲਾਈ ਆ।
ਹੂੰ ਠੀਕ ਹੈ, ਲੈ ਲਿਆ ਪੰਗਾ ਹੈ ਫਿਰ।
ਹਾਂ ਹੂੰ
ਹੂੰ ਠੀਕ ਹੈ, ਚਲੋ ਗੋਪੀ ਬਾਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਵੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ।
ਧੰਨਵਾਦ ਬਾਈ, ਜੀ ਆਇਆਂ ਨੂੰ ਬਾਈ, ਜੀ ਆਇਆਂ। ਚਾਹ ਪਾਣੀ ਪੀ ਕੇ ਜਾਈ ਕਰੋ, ਠੀਕ ਹੈ।
ਜ਼ਰੂਰ। ਤਾਂ ਦੋਸਤੋ, ਇਹ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ ਜ਼ਰੂਰ ਜੁੜਿਓ। ਇਸ gopi bhalaiana ਦੇ ਨਾਲ ਅਸੀਂ ਅੱਗੇ ਵੀ ਗੱਲਬਾਤ ਕਰਦੇ ਰਹਿੰਦੇ ਹਾਂ, ਇਸ ਗੱਲਬਾਤ ਨੂੰ ਵੀ ਪਿਆਰ ਜ਼ਰੂਰ ਦਿਓ। ਜੁੜਿਓ ਰਹੋ Safar Television ਨਾਲ, ਫਿਰ ਮਿਲਾਂਗੇ ਇੱਕ ਨਵੇਂ ਇੰਟਰਵਿਊ ਦੇ ਨਾਲ, ਨਵੇਂ ਸ਼ਖਸ ਦੇ ਨਾਲ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ ਇਜਾਜ਼ਤ ਚਾਹਾਂਗਾ। ਸਤਿ ਸ਼੍ਰੀ ਅਕਾਲ।